ਪੰਜਾਬ ਦੇ ਵਿੱਚ ਲਗਾਤਾਰ ਵੱਡੇ ਆਗੂਆਂ ਦਾ ਆਣਾ ਲੱਗਾ ਹੋਇਆ ਹੈ। ਜਿੱਥੇ ਗੱਲ ਕਰੀਏ, ਬੀਤੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਕਰਕੇ ਗਏ, ਉਸ ਤੋਂ ਬਾਅਦ ਰਾਹੁਲ ਗਾਂਧੀ ਤੇ ਫਿਰ ਪ੍ਰਿਯੰਕਾ ਗਾਂਧੀ ਪੰਜਾਬ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਬੀਤੇ ਦਿਨੀ ਅਮਿਤ ਸ਼ਾਹ ਹੋਰੀ ਪੰਜਾਬ ਦੇ ਵਿੱਚ ਆਏ ਤੇ ਹੁਣ ਰਾਜਨਾਥ ਸਿੰਘ ਕੱਲ ਫਿਰੋਜ਼ਪੁਰ ਦੇ ਵਿੱਚ ਵੱਡੀ ਰੈਲੀ ਕਰਨ ਜਾ ਰਹੇ ਨੇ, ਜਿਸ ਨੂੰ ਲੈ ਕੇ ਹੁਣ ਫਿਰੋਜ਼ਪੁਰ ਤੋਂ ਭਾਜਪਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਦੇ ਵੱਲੋਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਨੇ ਜਿੱਥੇ ਰੈਲੀ ਬਾਰੇ ਜਾਣਕਾਰੀ ਦਿੱਤੀ ਹੈ, ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਸਰਹੱਦੀ ਪਿੰਡਾਂ ਦੇ ਸਾਰੇ ਮੁੱਦੇ ਰਾਜਨਾਥ ਸਿੰਘ ਹੋਰਾਂ ਕੋਲ ਵੀ ਚੱਕਾਂਗੇ।
ਸਾਡੀ ਖੁਸ਼ਕਿਸਮਤੀ ਹੈ ਕਿ ਮੇਰੇ ਚੋਣ ਮੁਹਿੰਮ ਦੇ ਵਿੱਚ ਕੰਪੇਨ ਵਾਸਤੇ ਰਾਜਨਾਥ ਜੀ ਸਪੈਸ਼ਲੀ ਆ ਰਹੇ ਨੇ। ਉਹਦੇ ਨਾਲ ਸਾਡੀ ਚੋਣ ਨੂੰ ਹੋਰ ਹੁੰਗਾਰਾ ਮਿਲੇਗਾ, ਹੋਰ ਭਖੇਗੀ। ਔਰ ਅਸੀਂ ਜਿਹੜੇ ਬਾਰਡਰ ਦੀ ਇਹ ਸਾਡਾ ਏਰੀਆ ਹੈਗਾ ਲੋਕ ਸਭਾ, ਅਸੀਂ ਆਪਣੇ ਜਿਹੜੀ ਸਾਡੀਆਂ ਮੁਸ਼ਕਲਾਤ ਨੇ, ਜਿਹੜੇ ਸਾਡੇ ਮੰਗਾਂ ਨੇ, ਅਸੀਂ ਉਹਨਾਂ ਦੇ ਸਾਹਮਣੇ ਰੱਖਾਂਗੇ ਲੋਕਾਂ ਦੀਆਂ ਔਰ ਉਹ ਉਹਨਾਂ ਨੂੰ ਸਾਨੂੰ ਦੱਸ ਕੇ ਜਾਣਗੇ ਕਿ ਕਿਸ ਤਰ੍ਹਾਂ ਭਾਰਤ ਸਰਕਾਰ ਦਾ ਅਗਲੇ ਪੰਜਾਂ ਸਾਲਾਂ 'ਚ ਕੀ ਵਿਜ਼ਨ ਹੈ, ਮੋਦੀ ਸਰਕਾਰ ਦਾ ਕੀ ਵਿਜ਼ਨ ਹੈ। ਤੇ ਬੜੇ ਹੁੰਮ ਹੁਮਾ ਕੇ ਵੱਡਾ ਇਕੱਠ ਹੋਏਗਾ।
ਤੁਸੀਂ ਸਰਹੱਦੀ ਇਲਾਕੇ 'ਚ ਵੀ ਘੁੰਮੇ ਹੋ, ਪੂਰੇ ਇਲਾਕੇ 'ਚ ਘੁੰਮੇ ਹੋ, ਕਿਹੜੀ ਇੱਕ ਚੀਜ਼ ਤੁਹਾਨੂੰ ਲੱਗੀ ਹੈ ਕਿ ਜਿਹੜੀ ਅਤੀ ਜ਼ਰੂਰੀ ਹੈ ਜਨਤਾ ਵਾਸਤੇ ਔਰ ਪਹਿਲ ਦੇ ਆਧਾਰ ਤੇ ਜਿਹੜਾ ਕੰਮ ਹੋਣਾ ਚਾਹੀਦਾ?
ਦੇਖੋ, ਪਹਿਲ ਦੇ ਆਧਾਰ ਤੇ ਹਰ ਇੱਕ ਏਰੀਏ ਦਾ, ਪੰਜਾਬ ਦੇ ਵਿੱਚ ਪੰਦਰਾਂ ਕਿਲੋਮੀਟਰ ਬਾਅਦ ਤਾਂ ਬੋਲੀ ਬਦਲ ਜਾਂਦੀ, ਡਾਇਲੈਕਟ ਬਦਲ ਜਾਂਦਾ ਹੈ। ਤੇ ਮੰਗਾਂ ਜਿਹੜੀਆਂ ਨੇ ਹੁਣ ਬਾਰਡਰ ਦੀਆਂ ਹੋਰ ਮੰਗਾਂ ਨੇ, ਇੱਥੇ ਜਦੋਂ ਅਬੋਹਰ ਆ ਗਏ ਉਹਦੀ ਹੋਰ ਮੰਗ ਹੈ, ਮਲੋਟ ਚਲੇ ਗਏ ਹੋਰ ਮੰਗ ਨੇ। ਮੇਰੇ ਵਾਸਤੇ ਤਾਂ ਸਾਰੇ ਹੀ ਮੇਰੇ ਜਿਸਮ ਦੇ ਅੰਗ ਨੇ। ਜੇ ਮੈਂ ਇੱਥੇ ਇਲੈਕਸ਼ਨ ਲੜ ਰਿਹਾ ਤੇ ਮੈਨੂੰ ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਹੈ। ਤਾਂ ਇਹ ਮਿਕਸਡ ਚੀਜ਼ਾਂ ਹੈਗੀਆਂ ਨੇ। ਪ੍ਰਾਇਓਰਟੀ ਵੀ ਆਪਣੀ ਆਪਣੀ ਥਾਂ ਤੇ ਆਪਣੇ ਆਪਣੇ ਇਲਾਕੇ ਦੀ, ਆਪਣੀ ਆਪਣੀ ਕਮਿਊਨਿਟੀ ਦੀ ਪ੍ਰਾਇਓਰਟੀ ਵੀ ਹੈ। ਤੇ ਮੇਰੇ ਵਾਸਤੇ ਸਾਰੇ ਕੰਮ ਜ਼ਰੂਰੀ ਨੇ। ਮੈਂ ਨਹੀਂ ਕਹਿ ਸਕਦਾ ਵੀ ਆਹ ਜ਼ਰੂਰੀ ਹੈ ਤੇ ਇਹ ਜ਼ਰੂਰੀ ਨਹੀਂ। ਮੈਂ ਇਹਨਾਂ ਸਾਰਿਆਂ ਨੂੰ ਇੱਕੋ ਹੀ ਲਾਈਨ 'ਚ ਰੱਖ ਕੇ ਇਹਨਾਂ ਨੂੰ ਵਾਰੀ-ਵਾਰੀ ਜਿਹੜਾ ਹੁੰਦਾ ਜਾਏਗਾ ਉਹ ਕਰਦਾ ਜਾਵਾਂਗਾ, ਕਿਉਂਕਿ ਇਹ ਜਿਹੜਾ ਕੰਮਾਂ ਦਾ ਬੋਝ ਹੈ ਜਾਂ ਜਿਹੜੀ ਜ਼ਿੰਮੇਵਾਰੀ ਹੈ, ਇਹ ਮੈਂ ਜ਼ਿੰਮੇਵਾਰੀ ਵਿਰਾਸਤ 'ਚ ਲੈ ਰਿਹਾ ਤੇ ਇਹ ਮੇਰੀ ਵਿਰਾਸਤ ਹੈ ਤੇ ਇਹ ਮੇਰਾ ਕੰਮ ਹੈ, ਮੇਰਾ ਸ਼ੌਕ ਹੈ ਕਿ ਮੈਂ ਲੋਕਾਂ ਵਾਸਤੇ ਕਰਾਂ। ਟਾਈਮ ਦਾ ਇਸ ਕਰਕੇ ਨਹੀਂ ਮੈਨੂੰ ਫਰਕ ਪੈਂਦਾ ਕਿ ਮੇਰੀ ਜਿਹੜੀ ਪਾਰਟੀ ਹੈ, ਪੇਰੈਂਟ ਪਾਰਟੀ ਮੇਰੀ ਭਾਰਤੀ ਜਨਤਾ ਪਾਰਟੀ, ਉਹ ਬੜੀ ਇੱਕ ਡਿਸਪਲਿਨ, ਅਨੁਸ਼ਾਸਨ ਨੂੰ ਸਮਝਦੀ ਹੈ ਔਰ ਉਹਨਾਂ ਨੇ ਸਿਸਟਮ ਬਣਾਇਆ, ਕੰਮ ਕੀਤੇ ਹੋਏ ਨੇ।
ਮੋਦੀ ਸਾਹਿਬ ਦੀ ਇੱਕ ਕ੍ਰੈਡੀਬਿਲਟੀ ਹੈ, ਲੋਕ ਉਹਨਾਂ ਦੀ ਗਰੰਟੀ ਨੂੰ ਮੰਨਦੇ ਨੇ। ਤੋ ਇਸ ਕਰਕੇ ਮੈਨੂੰ ਤਾਂ ਸਿਰਫ ਉਹਨਾਂ ਦਾ ਸੁਨੇਹਾ ਹੀ ਲਾਉਣ ਵਾਸਤੇ ਸਮਾਂ ਚਾਹੀਦਾ, ਉਹ ਬਹੁਤ ਹੈ।
ਹੂੰ
ਸੋ ਐਸੀ ਕੋਈ ਗੱਲ ਨਹੀਂ ਕਿ ਟਾਈਮ ਘੱਟ ਹੈ, ਲੇਕਿਨ ਅਸੀਂ ਕੰਮ ਫਟਾਫਟ ਕਰ।
ਹੂੰ ਲਾਸਟ ਤੇ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਮੈਂ ਕਰ ਰਿਹਾ ਕਿ ਜਿਹੜੇ ਕੈਂਡੀਡੇਟ ਚਾਰ ਅਸੀਂ ਹੈਗੇ ਆ ਮੇਨ ਪਾਰਟੀਆਂ ਦੇ, ਉਹਨਾਂ ਨੂੰ ਸੋਚ ਸਮਝ ਕੇ, ਉਹਨਾਂ ਚੋਂ ਦੇਖ ਕੇ ਕਿ ਜਿਹੜੇ ਬੰਦੇ ਦਾ ਪਿੱਛੇ ਕੰਮ ਕਰਨ ਦਾ ਕੀ ਤਰੀਕਾ ਹੈ ਔਰ ਜਿਹੜੇ ਬੰਦੇ ਬੌੜੇ ਨਹੀਂ ਵਾਪਸ, ਚਾਹੇ ਉਹ ਅਕਾਲੀ ਦਲ 'ਚ ਰਹਿਣ, ਚਾਹੇ ਕਾਂਗਰਸ 'ਚ ਰਹਿਣ, ਚਾਹੇ ਆਮ ਆਦਮੀ ਪਾਰਟੀ 'ਚ ਰਹਿਣ, ਤੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਤਾਂ ਇਸ ਕਰਕੇ ਉਹਨਾਂ ਤੇ ਆਪਣਾ ਵੋਟ ਨਾ ਖਰਾਬ ਕਰਨ ਔਰ ਮਿਹਰਬਾਨੀ ਕਰਕੇ ਮੋਦੀ ਸਾਹਿਬ ਨੂੰ ਵੋਟ ਦਿਓ, ਮੈਨੂੰ ਵੋਟ ਦਿਓ, ਤਾਂ ਕਿ ਇਸ ਇਲਾਕੇ ਦਾ ਅਸੀਂ ਚੌਪੱਖੀ ਜਿਹੜਾ ਹੈਗਾ ਵਿਕਾਸ ਕਰ ਸਕੀਏ ਔਰ ਲੋਕਾਂ ਨੂੰ ਖੁਸ਼ਹਾਲ ਬਣਾ ਸਕੀਏ, ਇਹਨੂੰ ਇਸ ਏਰੀਏ ਨੂੰ ਨਸ਼ਾ ਮੁਕਤ ਕਰ ਸਕੀਏ, ਨੌਜਵਾਨਾਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਕਰ ਸਕੀਏ।
ਰਾਜਨਾਥ ਸਿੰਘ ਦੇ ਦੌਰੇ ਨੂੰ ਲੈ ਕੇ ਕੀ ਤਿਆਰੀ ਹੈ ਤੇ ਕੱਲ ਕਿੰਨੇ ਵਜੇ ਜਲਾਲਾਬਾਦ ਪਹੁੰਚ ਰਿਹਾ?
ਰਾਜਨਾਥ ਜੀ ਆ ਜਾਣਗੇ ਜੀ, ਕੋਈ ਦੁਪਹਿਰੇ ਆਉਣਗੇ, ਅਸੀਂ ਢਾਈ ਵਜੇ ਉੱਥੇ ਪਹੁੰਚਣਾ ਸ਼ੁਰੂ ਕਰਾਂਗੇ। ਤਿਆਰੀ ਪੂਰੀ ਹੈ, ਕੁਰਸੀਆਂ, ਮੇਜ਼, ਹਰ ਚੀਜ਼ ਲੱਗੀ ਜਾ ਰਹੀ, ਕੂਲਰ ਲੱਗੇ ਜਾ ਰਹੇ ਨੇ, ਪੱਖਿਆਂ ਦਾ ਪ੍ਰਬੰਧ ਹੈਗਾ ਤੇ ਇੱਕ ਐਂਟਰਟੇਨਮੈਂਟ ਵਾਸਤੇ ਵੀ ਕੋਈ ਆ ਰਿਹਾ ਬਲਕਾਰ ਅਣਖੀਲਾ ਜੀ। ਹਾਂਜੀ, ਹਾਂ, ਉਹ ਵੀ ਆ ਰਹੇ ਨੇ ਬਲਕਾਰ ਅਣਖੀਲਾ ਜੀ, ਤੇ ਉਹ ਪਾਰਟੀ ਦੀ ਸੇਵਾ ਕਰਨਾ ਚਾਹੁੰਦੇ ਨੇ। ਸੋ ਇਸ ਕਰਕੇ ਬਹੁਤ ਵੱਡੇ ਪੈਮਾਨੇ ਤੇ ਇਹ ਜਿਹੜੀ ਰੈਲੀ ਹੋ ਰਹੀ।
ਇੱਕ ਵੱਡੀ ਮੰਗ ਕੀ ਬਾਰਡਰ ਏਰੀਏ ਵਾਸਤੇ ਹੋਏਗੀ ਰਾਜਨਾਥ ਸਿੰਘ ਜੀ, ਕਿਉਂ ਉਹ ਡਿਫੈਂਸ ਮਿਨਿਸਟਰ ਵੀ ਨੇ?
ਦੇਖੋ, ਮੇਰੇ ਵਾਸਤੇ ਸਾਰੀਆਂ ਮੰਗਾਂ ਵੱਡੀਆਂ ਨੇ। ਮੈਂ ਹੁਸੈਨੀਵਾਲਾ ਬਾਰਡਰ ਖੋਲ੍ਹਣ ਦੀ ਵੀ ਗੱਲ ਕਰਾਂਗਾ, ਜਿਹੜੀ ਰਾਏ ਸਿੱਖ ਬਰਾਦਰੀ ਦੀਆਂ ਜ਼ਮੀਨਾਂ ਦੀ ਵੀ ਗੱਲ ਕਰਾਂਗਾ। ਓਵਰਆਲ ਡਿਵੈਲਪਮੈਂਟ, ਮੈਨੂੰ ਮੈਡੀਕਲ ਕਾਲਜ, ਹਸਪੀਟਲ ਇੱਥੇ ਹੋਰ ਚਾਹੀਦੇ ਨੇ, ਮੈਨੂੰ ਬੱਚਿਆਂ ਦੇ ਖੇਡਣ ਦੇ ਵਾਸਤੇ ਸਟੇਡੀਅਮ ਚਾਹੀਦੇ ਨੇ। ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਮੈਨੂੰ ਬੱਚਿਆਂ ਦੀ ਇੰਪਲੋਇਮੈਂਟ ਚਾਹੀਦੀ ਔਰ ਮੈਨੂੰ ਇੱਥੇ ਇੱਕ ਵੱਡੀ ਪਬਲਿਕ ਸੈਕਟਰ 'ਚ ਇੰਡਸਟਰੀ ਚਾਹੀਦੀ ਹੈ। ਤਾਂ ਮੈਂ ਸਾਰੀਆਂ ਮੰਗਾਂ।
ਰਾਣਾ ਸੋਢੀ ਐਮਐਲਏ ਤੋਂ ਬਾਅਦ ਐਮਪੀ ਦਾ ਜਿਹੜਾ ਚੁਣਾਵ ਮੈਦਾਨ ਦੇ ਵਿੱਚ ਪਹਿਲੀ ਵਾਰ ਆਇਆ, ਕੀ ਫਰਕ ਹੈ ਜੀ ਐਮਐਲਏ ਬਣਨਾ ਤੇ ਇੱਕ ਐਮਪੀ ਦੇ ਮੈਦਾਨ ਦੇ ਵਿੱਚ ਆਉਣਾ?
ਦੇਖੋ, ਓਪਰਚੁਨਿਟੀ ਹੈ। ਮੈਂ ਜੇ ਐਮਪੀ ਬਣਾਂਗਾ ਤਾਂ ਮੈਂ ਸੈਂਟਰਲ ਗਵਰਨਮੈਂਟ ਦੇ ਨਾਲ ਡੀਲ ਕਰਾਂਗਾ, ਸੈਂਟਰਲ ਪਾਰਟੀ ਦੇ ਨਾਲ ਡੀਲ ਕਰਾਂਗਾ, ਤਾਂ ਮੈਨੂੰ ਆਪਣੇ ਇਲਾਕੇ ਵਾਸਤੇ, ਆਪਣੇ ਲੋਕਾਂ ਵਾਸਤੇ ਇੱਕ ਮੌਕਾ ਮਿਲੇਗਾ ਕਿ ਮੈਂ ਉਹਨਾਂ ਦੇ ਕੰਮ ਜਿਹੜੇ ਨੇ ਉੱਪਰਲੇ ਲੈਵਲ 'ਤੇ ਉਹ ਕਰਾਂਗਾ। ਸੋ it's challenge ਹੈ ਮੇਰੇ ਵਾਸਤੇ ਔਰ ਮੈਂ ਇਸ ਚੈਲੰਜ ਨੂੰ ਲਿਆ ਹੈ, ਹੱਸ ਕੇ ਲਿਆ ਔਰ ਅਸੀਂ ਇਲੈਕਸ਼ਨ ਜਿੱਤਾਂਗੇ ਬਹੁਤ।